ਠੀਕ ਹੈ, ਅਸੀਂ ਮਲਵਈ ਗਿੱਧਾ ਕਰਨਾ ਹੈ, ਮੈਂ ਆਪ ਮੰਨਦਾ ਅਸੀਂ ਮਲਵਈ ਗਿੱਧਾ। ਹੁਣ ਕਾਫੀ ਟੀਮਾਂ ਬਣ ਗਈਆਂ, ਪਰ ਉਹ ਕਰਕੇ ਕੀ ਆਉਂਦੇ? ਸਿਰਫ ਗਾਣੇ ਗਾ ਕੇ ਆਉਂਦੇ। ਮੈਂ ਕਹਿੰਦਾ ਗਾਣੇ ਮਲਵਈ ਗਿੱਧੇ ਦਾ ਦੇਖਣੇ ਹੈਗਾ, ਘੋੜੀਆਂ, ਸੁਹਾਗ। ਹੁਣ ਮੈਂ ਸਟਾਰਟ ਕਰੂੰਗਾ, ਤੁਸੀਂ ਮੇਰੀ ਸਟਾਰਟਿੰਗ ਦੇਖ ਲਓ। ਮੈਂ ਸਿਹਰਾਬੰਦੀ ਤੋਂ ਸਟਾਰਟ ਕਰੂੰਗਾ ਤੇ ਸਾਡਾ ਜਿਹੜਾ ਗਾਉਣ ਦਾ ਸਟਾਈਲ ਹੈ ਉਹ ਵੱਖਰਾ। ਹੁਣ ਪਹਿਲਾਂ ਕੀ ਹੁੰਦਾ ਸੀਗਾ, ਦੋਹੇ ਲੱਗਦੇ ਹੁੰਦੇ ਸੀ, ਅੱਜ ਲਾਉਣੇ ਨਹੀਂ ਆਉਂਦੇ ਕਿਸੇ ਨੂੰ।
ਇਸ ਜਿਹੜੇ ਕਲਾ?
ਹਾਂਜੀ, ਸਾਡਾ ਵੀਰ ਹੈ ਬਰਿੰਦਰ ਮਾਨਸਾ ਤੋਂ, ਤੇ ਅਸੀਂ ਇਕੱਠਿਆਂ ਨੇ ਕਾਫੀ ਟਾਈਮ ਕੰਮ ਕੀਤਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, Rangila Records ਫੇਸਬੁੱਕ ਤੇ YouTube channel ਤੇ ਤੁਹਾਡਾ ਸਵਾਗਤ ਹੈ। ਮਾਲਵੇ ਦਾ ਪ੍ਰਸਿੱਧ ਲੋਕ ਨਾਚ ਮਲਵਈ ਗਿੱਧਾ, ਪਿਛਲੇ ਕਈ ਸਾਲਾਂ ਤੋਂ ਜਿਹੜਾ ਮਲਵਈ ਗਿੱਧੇ ਦੀ ਧਮਕ ਹੈ ਜਿਹੜੀ, ਉਹ ਪੰਜਾਬ ਦੇ ਹਰ ਕੋਨੇ-ਕੋਨੇ ਦੇ ਵਿੱਚ ਗੂੰਜ ਰਹੀ ਹੈ। ਨੌਜਵਾਨਾਂ ਨੇ ਬੜੀ ਹਿੰਮਤ ਕੀਤੀ ਹੈ, ਆਪਣੇ ਇਸ ਕਲਚਰ ਨੂੰ ਜਿਹੜਾ ਫਿਰ ਤੋਂ ਜਿਉਂਦਾ ਕੀਤਾ, ਕਿਉਂਕਿ ਇੱਕ ਵਾਰ ਤਾਂ ਇਹ ਖਤਮ ਹੋ ਚੁੱਕਿਆ ਸੀ। ਸਾਡੇ ਕਲਿਆਣਾ ਦੇ ਪ੍ਰਸਿੱਧ ਜਿਹੜੇ ਮਲਵਈ ਗਿੱਧੇ ਦੇ ਉਸਤਾਦ ਹੈ ਸਰਦਾਰ ਗੁਰਦਿੱਤ ਸਿੰਘ, ਉਹਨਾਂ ਨੇ ਇੱਕ ਕੋਸ਼ਿਸ਼ ਕੀਤੀ ਜਿਹੜੇ ਨੌਜਵਾਨਾਂ ਨੂੰ ਇਸ ਕਲਾ ਦੇ ਨਾਲ ਜੋੜਿਆ, ਇਸ ਕਲਾ ਨੂੰ ਸਿਖਾਇਆ ਉਹਨਾਂ ਨੂੰ ਅਤੇ ਇਸ ਕਲਾ ਨੂੰ ਹਰ ਕੋਨੇ ਤੀਕ ਲਿਜਾਣ ਲਈ ਉਹਨਾਂ ਨੂੰ ਉਤਸ਼ਾਹਤ ਕੀਤਾ। ਅੱਜ ਕੋਈ ਵੀ ਵਿਆਹ ਸਮਾਗਮ ਹੋਵੇ, ਉਹਦੇ ਵਿੱਚ ਜੇ ਮਲਵਈ ਗਿੱਧਾ ਨਾ ਹੋਵੇ ਤਾਂ ਉਹ ਵਿਆਹ ਅਧੂਰਾ ਮੰਨਿਆ ਜਾਂਦਾ। ਸਾਡੇ ਨਾਲ ਮਲਵਈ ਗਿੱਧੇ ਦੀ ਟੀਮ ਹਾਜ਼ਰ ਆ, ਆਪਾਂ ਉਹਨਾਂ ਨਾਲ ਬਾਈਆਂ ਨਾਲ ਗੱਲਬਾਤ ਕਰਾਂਗੇ। ਬਾਈ, ਸਵਾਗਤ ਹੈ ਪਹਿਲਾਂ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you. ਮਿਹਰਬਾਨੀ।
ਕੀ ਨਾਮ ਕੀ ਹੈ ਬਾਈ ਦਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਬਾਈ
ਬਲਵਿੰਦਰ ਸਿੰਘ ਸੈਂਡੀ।
ਸੈਂਡੀ, ਮਲਵਈ ਗਿੱਧੇ ਦੀ ਟੀਮ ਦੇ ਵਿੱਚ ਕਦੋਂ ਤੋਂ ਕੰਮ ਕਰ ਰਹੇ ਹੋ?
ਹਾਂਜੀ। ਮੈਨੂੰ ਕਾਫੀ ਟਾਈਮ ਹੋ ਗਿਆ ਜੀ। ਪਹਿਲਾਂ ਗਾਉਣ ਦਾ ਸ਼ੌਂਕ ਸੀਗਾ, ਸਕੂਲ ਟਾਈਮ ਤੋਂ ਹੀ ਗਾਉਂਦੇ ਸੀਗੇ, ਗਾਉਣ ਵਜਾਉਣ ਤੋਂ ਲੈ ਕੇ ਬਸ ਉਸ ਤੋਂ ਬਾਅਦ ਮਲਵਈ ਗਿੱਧੇ ਦਾ ਸ਼ੌਂਕ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਮਾਨਸਾ ਦਾ ਜੀ।
ਅੱਛਾ, ਮਾਨਸਾ ਜਿਹੜਾ ਮਾਲਵੇ ਦਾ ਗੜ੍ਹ ਮੰਨਿਆ ਜਾਣ ਵਾਲਾ ਸ਼ਹਿਰ ਹੈ ਮਾਨਸਾ, ਉੱਥੋਂ ਦੇ ਰਹਿਣ ਵਾਲੇ ਹੋ। ਔਰ ਮਲਵਈ ਗਿੱਧੇ ਦੀ ਟ੍ਰੇਨਿੰਗ ਹੈ ਜਿਹੜੀ, ਇਹ ਕਿੱਥੋਂ ਲਈ ਫਿਰ?
ਇਹ ਹੌਲੀ ਹੌਲੀ ਪਹਿਲਾਂ ਗੁਰਦਿੱਤ ਉਸਤਾਦ ਜੀ ਨੇ ਆਪਣੇ ਹਾਂਜੀ, ਕਲਿਆਣਾ ਵਾਲੇ, ਉਹਨਾਂ ਨੇ ਵਿਆਹਾਂ ਸਟਾਰਟ ਕੀਤਾ।
ਕਲਿਆਣਾ ਵਾਲੇ।
ਸਾਡੀ ਉੱਧਰ ਰਿਸ਼ਤੇਦਾਰੀ ਹੈ ਜੀ।
ਅੱਛਾ ਜੀ।
ਕਲਿਆਣ ਤੇ ਬਸ ਉੱਥੇ ਜਾਂਦੇ ਹੁੰਦੇ ਸੀ, ਉਹਨਾਂ ਨੂੰ ਦੇਖਦੇ ਹੁੰਦੇ ਸੀਗੇ, ਉੱਦਾਂ ਬਸ ਚੇਟਕ ਲੱਗ ਗਈ ਹੌਲੀ ਹੌਲੀ।
ਜੀ।
ਉਹਨਾਂ ਨੇ ਜਿਹੜਾ ਵੀ ਕੁਝ ਦੱਸਣਾ, ਜਿੱਦਾਂ ਵੀ ਇੱਦਾਂ ਕਰਨਾ ਜਾਂ ਇੱਦਾਂ ਹੁੰਦਾ, ਆਹ ਠੇਠ ਬੋਲੀਆਂ, ਵਿਆਹਾਂ ਵਾਲੀਆਂ ਬੋਲੀਆਂ, ਉਹ ਉਹਨਾਂ ਤੋਂ ਸਿੱਖੀਆਂ ਜੀ। ਫਿਰ ਹੌਲੀ ਹੌਲੀ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੈ ਕੁਛ ਕੁ, ਬਸ ਉੱਧਰ।
ਇੱਕ ਗੱਲ ਤਾਂ ਮੰਨਣੀ ਹੈ ਬਈ ਸੈਂਡੀ ਕਿ ਜੇਕਰ ਤੁਸੀਂ ਕਿਤਾਬਾਂ ਨਾਲ ਜੁੜੇ ਹੋ, ਤਾਂ ਤੁਹਾਡੇ ਕੋਲੇ ਸ਼ਬਦਾਂ ਦਾ ਭੰਡਾਰ ਬਹੁਤ ਹੋਏਗਾ।
ਹਾਂਜੀ, ਹਾਂਜੀ।
ਕਿਉਂਕਿ ਇਹ ਸ਼ਬਦ ਜਿਹੜਾ ਹੈਗਾ ਭੰਡਾਰ ਤੁਹਾਨੂੰ ਕਿਤਾਬਾਂ ਚੋਂ ਮਿਲੂਗਾ।
ਹਾਂਜੀ ਹਾਂਜੀ।
ਗੀਤ ਬਹੁਤ ਸੁਣਦੇ ਆ, ਗੀਤ ਗਾਉਂਦੇ ਵੀ ਬਹੁਤ ਹੈ, ਪਰ ਜਿਹੜਾ ਸ਼ਬਦ ਹੋਣੇ ਚਾਹੀਦੇ ਆ ਉਹ ਬਹੁਤ ਜ਼ਰੂਰੀ ਹੈ। ਤੁਸੀਂ ਕਿਤਾਬਾਂ ਨਾਲ ਵੀ ਜੁੜੇ ਹੋ, ਸਿੰਗਰ ਦੇ ਤੌਰ ਤੇ ਵੀ ਤੁਸੀਂ ਗੱਲ ਕਰੀ। ਅੱਛਾ, ਸਿੰਗਿੰਗ ਲਾਈਨ 'ਚ ਕਿੱਦਾਂ ਦੇ ਗੀਤ ਗਾਏ ਸੀਗੇ?
ਸਿੰਗਿੰਗ ਲਾਈਨ 'ਚ ਕੁਛ ਤਾਂ ਮੈਨੂੰ ਲਿਖਣ ਦਾ ਵੀ ਸ਼ੌਂਕ ਹੈ ਜੀ।
ਅੱਛਾ, ਖੁਦ ਲਿਖਦੇ?
ਹਾਂਜੀ, ਖੁਦ ਲਿਖ ਲੈਂਦਾ ਥੋੜ੍ਹਾ ਬਹੁਤ ਜਿੰਨਾ ਵੀ ਹੁੰਦਾ, ਮਹਾਰਾਜ ਦੀ ਕਿਰਪਾ ਤੇ ਚੰਗਾ ਹੀ ਲਿਖਿਆ ਹੁਣ ਤੱਕ ਜਿੰਨਾ ਵੀ ਲਿਖਿਆ। ਤੇ ਬਾਕੀ ਕੋਸ਼ਿਸ਼ ਰਹੂਗੀ ਅੱਗੇ ਟਰੈਕ ਆਉਣਗੇ ਤੇ ਉਹ ਵੀ ਕੋਸ਼ਿਸ਼ ਕਰ ਰਹੇ, ਉਹ ਵੀ ਹਲੇ ਕਰਾਂਗੇ ਅੱਗੇ।
ਤੇ ਬਾਕੀ ਜਿਹੜਾ ਗਾਉਣ ਦਾ ਸ਼ੌਂਕ ਸੀਗਾ ਜੀ ਬਚਪਨ ਤੋਂ, ਮੈਂ ਚੌਥੀ ਕਲਾਸ 'ਚ ਪਹਿਲੀ ਵਾਰ ਗਾਇਆ ਸੀਗਾ ਜਿਉਣਾ ਮੋੜ ਦਾ ਗਾਣਾ, ਜਿਉਣਾ ਮੋੜ ਫਿਲਮ ਆਈ ਸੀਗੀ ਉਦੋਂ ਮੈਂ ਉਹਦਾ ਗਾਣਾ ਗਾਇਆ ਸੀਗਾ ਪਹਿਲੀ ਵਾਰ ਪ੍ਰਾਇਮਰੀ ਸਕੂਲ 'ਚ।
ਜੀ। ਜੀ।
ਬਸ ਉਸ ਤੋਂ ਬਾਅਦ ਹੌਲੀ ਹੌਲੀ ਕਰਦੇ, ਪਹਿਲਾਂ ਮੇਰੇ ਫਾਦਰ ਸਾਹਿਬ ਗਾਉਂਦੇ ਸੀਗੇ ਸਰਦਾਰ ਸੁਖਦੇਵ ਸਿੰਘ ਜੀ ਚੰਗਿਆੜਾ, ਉਹ ਪੇਂਡੂ ਲੋਕ ਗਾਇਕ ਸੀਗੇ, ਉਹ ਸੱਥਾਂ 'ਚ ਗਾਉਂਦੇ ਸੀਗੇ।
ਜੀ, ਹੂੰ ਜੀ, ਸੱਥਾਂ ਵਾਲੇ ਜੀ।
ਹਾਂਜੀ, ਬਸ ਉਦੋਂ ਬਾਅਦ ਬਸ ਉਹਨਾਂ ਤੋਂ ਚੱਲਦਾ ਚੱਲਦਾ ਹੌਲੀ ਹੌਲੀ ਆਪ ਨੂੰ।
ਬੋਲੀਆਂ ਮਲਵਈ ਗਿੱਧੇ ਦੀਆਂ, ਇਹ ਇਹ ਫਿਰ ਕੋਈ ਸਪੈਸ਼ਲ ਕਿਤਾਬ ਆਈ ਜਾਂ ਕਿੱਦਾਂ ਸਿੱਖਿਆ ਤੁਸੀਂ ਫਿਰ ਇਹ?
ਹਾਂਜੀ, ਇਹਦੇ ਵਿੱਚ ਨਾ ਕਿਤਾਬਾਂ ਵੀ ਹੈਗੀਆਂ ਜੀ, ਕੁਛ ਲੋਕਾਂ 'ਚ ਵਿਚਰਨ ਕਰਕੇ ਨਾ ਉੱਦਾਂ ਦਾ ਕੁਛ ਮਾਇੰਡ ਇੱਦਾਂ ਦਾ ਹੀ, ਮੌਕੇ 'ਤੇ ਬੋਲੀ ਕੁਛ ਨਾ ਕੁਛ ਮੌਕੇ 'ਤੇ ਐਕਟੀਵਿਟੀ ਹੋ ਜਾਂਦੀ ਹੈ ਜਿਹੜੀ ਚੱਲਦੀ ਹੈ।
ਹੂੰ ਜੀ
ਹੁਣ ਜਿਹੜਾ ਤਾਂ ਮਲਵਈ ਗਿੱਧਾ ਜੀ, ਉਹਦਾ ਤਾਂ ਸੱਥਾਂ ਵਾਲਾ ਕੰਮ ਹੈ, ਉਹ ਸੱਥਾਂ 'ਚ ਹੀ ਪੈ ਸਕਦਾ, ਉਹ ਵਿਆਹਾਂ 'ਤੇ ਨਹੀਂ ਪੈਂਦਾ।
ਜੀ ਬਿਲਕੁਲ ਨਹੀਂ ਪੈਂਦਾ।
ਅਤੇ ਜਿਹੜਾ ਇਹ ਗਿੱਧਾ ਬੋਲੀਆਂ ਜਿਵੇਂ ਆਪਾਂ ਨਚਾਉਣਾ ਸਾਰਿਆਂ ਨੂੰ, ਉਹ ਅਲੱਗ ਆ, ਉਹ ਵਿਆਹ ਦਾ ਫੰਕਸ਼ਨ 'ਚ ਹੀ ਹੋ ਸਕਦਾ।
ਹੂੰ ਬਿਲਕੁਲ
ਇਹ ਅਲੱਗ-ਅਲੱਗ ਦੋ ਟੋਪਿਕ ਨੇ। ਪਹਿਲਾਂ ਮਲਵਈ ਗਿੱਧਾ ਸੱਥਾਂ ਤੋਂ ਚੱਲਦਾ ਹੁੰਦਾ ਸੀ, ਚੱਠੇ ਵਾਲੇ ਬਾਬਿਆਂ ਜੀ ਤੋਂ ਸਟਾਰਟ ਹੋਇਆ ਸੀਗਾ ਅਤੇ ਉੱਧਰੋਂ ਚੱਲ ਕੇ ਫਿਰ ਗੁਰਦਿੱਤੇ ਉਸਤਾਦ ਜੀ ਨੇ ਇਹਨਾਂ ਨੂੰ ਵਿਆਹਾਂ 'ਚ ਲਿਆਂਦਾ।
ਜੀ। ਹਾਂ, ਵਿਆਹਾਂ 'ਚ ਨਵਾਂ ਨਵਾਂ ਰੂਪ ਦਿੱਤਾ ਉਹਨਾਂ ਨੂੰ।
ਉਹਨਾਂ ਦੀ ਦੇਣ ਆ ਜਿਹੜਾ ਅਸੀਂ ਅੱਜ ਵਿਆਹ 'ਚ ਖੜ੍ਹੇ ਹਾਂ। ਹਾਂਜੀ, ਉਹਨੂੰ ਨਵਾਂ ਰੂਪ ਦੇ ਕੇ ਉਹਨਾਂ ਨੇ ਵਿਆਹ 'ਚ ਲਿਆਂਦਾ ਅਤੇ ਬਸ ਉਹਨਾਂ ਦੀ ਦੇਣ ਆ।
ਇਹ ਇਹ ਰੁਜ਼ਗਾਰ ਵਧੀਆ ਲੱਗਿਆ?
ਹਾਂਜੀ,
ਇਹ ਇੱਕ ਮਲਵਈ ਗਿੱਧੇ ਨੂੰ ਆਪਾਂ ਰੁਜ਼ਗਾਰ ਦੇ ਤੌਰ ਤੇ ਗੱਲ ਕਰੀਏ ਤਾਂ ਮੇਰਾ
ਰੁਜ਼ਗਾਰ ਵੀ ਵਧੀਆ ਜੀ ਇਹ, ਬਾਕੀ ਰਹਿੰਦਾ ਖੂੰਹਦਾ ਇੱਜ਼ਤ ਹੈ, ਤੁਹਾਨੂੰ ਰਿਸਪੈਕਟ ਮਿਲਦੀ ਹੈ, ਤੁਹਾਨੂੰ ਫਾਈਨਾਂਸ ਪੈਸਾ ਵਧੀਆ ਮਿਲਦਾ ਇਹ 'ਚੋਂ, ਸਾਰਾ ਕੁਛ ਵਧੀਆ, ਲੋਕ ਇੱਜ਼ਤ ਕਰਦੇ ਨੇ।
ਬਿਲਕੁਲ ਜੀ ਜੀ।
ਬਾਕੀ ਸਿੱਖਣ ਨੂੰ ਬਹੁਤ ਕੁਛ ਮਿਲਦਾ, ਤੁਸੀਂ ਚੰਗੇ ਲੋਕਾਂ 'ਚ ਵਿਚਰਦੇ ਹੋ, ਬਹੁਤ ਤਰ੍ਹਾਂ ਦੇ ਚਿਹਰੇ ਤੁਹਾਨੂੰ ਮਿਲਦੇ ਨੇ ਜਿਹੜੇ ਬਹੁਤ ਕੁਛ ਸਿਖਾ ਕੇ ਜਾਂਦੇ।
ਹੂੰ ਬਹੁਤ ਸਾਰੇ ਗਰੁੱਪ ਮੈਂ ਦੇਖਿਆ ਸੈਂਡੀ ਬਾਈ ਵਿਦੇਸ਼ਾਂ ਤੀਕ ਵੀ ਜਾਏ ਇਸ ਜਿਹੜੇ ਕਲਾ ਦੇ ਸਦਕੇ।
ਹਾਂਜੀ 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 ਹਾਂਜੀ, ਸਾਡਾ ਵੀਰ ਆ ਬਰਿੰਦਰ ਮਾਨਸਾ ਤੋਂ, ਅਤੇ ਅਸੀਂ ਇਕੱਠਿਆਂ ਨੇ ਕਾਫੀ ਟਾਈਮ ਕੰਮ ਕੀਤਾ ਸੈਂਡੀ, ਅਤੇ ਕਾਫੀ ਵੀਡੀਓਜ਼ ਨੇ ਮੇਰੀਆਂ ਉਹਨਾਂ ਨਾਲ ਵੀ।
ਜੀ। ਹੂੰ
ਅਸੀਂ ਇੱਕੋ ਹੀ ਗਰੁੱਪ ਸੀ ਇਕੱਠੇ, ਅਸੀਂ ਸਟਾਰਟ ਹੀ ਕੀਤਾ ਸੀਗਾ ਸੱਤ ਰੰਗ ਮਲਵਈ ਗਿੱਧਾ ਮਾਨਸਾ, ਅਤੇ ਬਹੁਤ ਸੋਹਣਾ ਗਰੁੱਪ ਹੈ ਉਹ ਵੀਰ।
ਜੀ ਠੀਕ ਹਾਂਜੀ
ਉਹਨਾਂ ਦੀ ਉਹਨਾਂ ਨਾਲ ਮੈਂ ਪਹਿਲਾਂ ਤੋਂ ਜਦੋਂ ਕੰਮ ਕਰਦਾ ਰਿਹਾ, ਹੌਲੀ ਹੌਲੀ ਉਹਨਾਂ ਨੇ ਮੈਨੂੰ ਇਸ ਲਾਈਨ ਦੇ ਵਿੱਚ ਕਹਿੰਦੇ ਵੀ ਆਪਾਂ ਇਹ ਕੰਮ ਕਰਨਾ, ਐਂ ਕਰਨਾ।
ਜੀ। ਹੂੰ
ਮੈਂ ਕਿਹਾ ਹਾਂ, ਮੈਨੂੰ ਸ਼ੌਂਕ ਤਾਂ ਪਹਿਲਾਂ ਹੀ ਸੀਗਾ ਗਾਉਣ ਦਾ, ਅਤੇ ਅਸੀਂ ਇਕੱਠਿਆਂ ਨੇ ਫਿਰ ਗਰੁੱਪ ਸਟਾਰਟ ਕੀਤੇ ਸੱਤ ਰੰਗ ਮਲਵਈ ਗਿੱਧਾ ਮਾਨਸਾ।
ਬਿਲਕੁਲ ਜੀ।
ਅਤੇ ਬਸ ਉਹ ਤੋਂ ਬਾਅਦ ਹੌਲੀ ਹੌਲੀ ਕਰਦੇ ਜੀ ਉਹਨਾਂ ਨੇ ਕੁਛ ਨਾ ਕੁਛ ਨਵੀਆਂ ਬੋਲੀਆਂ ਬਣਾਉਣੀਆਂ, ਫਿਰ ਆਪ ਨੂੰ ਵੀ ਆਏ ਹੋਣਾ ਵੀ ਯਾਰ ਕੁਛ ਨਾ ਕੁਛ ਹੋਰ ਐਕਟੀਵਿਟੀ ਨਵੀਂ ਹਾਂ ਹੋਣੀ ਚਾਹੀਦੀ ਹੈ।
ਕੀਤਾ ਜਾਵੇ ਕੁਛ ਇਹਦੇ ਵਿੱਚ ਐਡ ਆਨ।
ਬਾਕੀ ਉਹ ਚੰਗੇ ਕਮੇਡੀਅਨ ਵੀ ਨੇ, ਹਾਸੀ ਮਜ਼ਾਕ ਕਰਦੇ ਹੀ ਰਹਿੰਦੇ ਨੇ, ਉਹਨਾਂ ਦਾ ਪੇਸ਼ਾ ਹੀ।
ਹਾਂ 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 ਬਿਲਕੁਲ ਬਿਲਕੁਲ। ਉਹ ਫਿਲਮਾਂ 'ਚ ਵੀ ਕੰਮ ਕੀਤਾ, ਮੇਰੇ ਨਾਲ ਵੀ ਇੱਕ ਫਿਲਮ ਸੀ ਬਟਵਾਰਾ।
ਹਾਂਜੀ, ਅੱਛਾ ਅੱਛਾ, ਹਾਂਜੀ, ਬਟਵਾਰਾ, ਹਾਂਜੀ ਹਾਂਜੀ, ਅਤੇ ਸ਼ਾਰਟ ਮੂਵੀਜ਼ ਵੀ ਬਣਾਉਂਦੇ ਆ ਉਹ ਹੁਣ ਵੀ, ਅਤੇ ਵਧੀਆ ਕੰਮ ਉਹਨਾਂ ਦਾ।
ਅਸੀਂ ਬਟਵਾਰੇ ਦੇ ਵਿੱਚ ਦੋਨਾਂ ਨੇ ਇਕੱਠਿਆਂ ਨੇ, ਮੈਂ ਤੇ ਵਰਿੰਦਰ ਮਾਨਸਾ ਨੇ ਕੰਮ ਕੀਤਾ। ਜੀ ਜੀ। ਸੋ ਵਧੀਆ ਲੱਗਿਆ ਸੈਂਡੀ ਵੀਰ, ਇਸ ਕਲਾ ਨਾਲ ਜੁੜੇ ਹੋ, ਇਸ ਕਲਾ ਨੂੰ ਅੱਗੇ ਲੈ ਕੇ ਜਾ ਰਹੇ ਹੋ।
ਹਾਂਜੀ ਹਾਂਜੀ, ਹੂੰ ਹੂੰ,
ਨੌਜਵਾਨਾਂ ਲਈ ਇਹ ਇੱਕ ਮੈਸੇਜ ਤੁਸੀਂ ਜ਼ਰੂਰ ਛੱਡੋ ਕਿ ਇਸ ਜਿਹੜੀ ਆਪਦੀ ਵਿਰਾਸਤ ਨਾਲ ਕਿਵੇਂ ਜੁੜਿਆ ਜਾਵੇ।
ਹਾਂਜੀ ਹਾਂਜੀ। ਨੌਜਵਾਨਾਂ ਨੂੰ ਮੇਰੀ ਬੇਨਤੀ ਹੈ, ਪਲੀਜ਼ ਇਹ ਪਿਛੋਕੜ ਨਹੀਂ ਹੈਗਾ, ਇਹ ਤੁਹਾਡੀ ਪਹਿਚਾਣ ਹੈ। ਜੇ ਤੁਸੀਂ ਅੱਜ ਪੱਗ ਨਹੀਂ ਬੰਨ੍ਹਦੇ, ਫਰਲਾ ਨਹੀਂ ਲਾਉਂਦੇ, ਮੈਂ ਕਹਿਣਾ ਤੁਸੀਂ ਇਹ ਡਰੈਸ ਨਹੀਂ ਪਾ ਸਕਦੇ, ਤੁਹਾਨੂੰ ਸੰਗ ਸ਼ਰਮ ਆਉਂਦੀ ਹੈ, ਤਾਂ ਤੁਹਾਡੀ ਇਹ ਪਹਿਚਾਣ ਹੈ, ਤੁਹਾਡੀ ਹੋਂਦ ਹੈ।
ਜੀ
ਤੁਸੀਂ ਅੱਜ ਆਪਦੀ ਹੋਂਦ ਖਤਮ ਕਰ ਰਹੇ ਹੋ।
ਬਿਲਕੁਲ।
ਮੈਂ ਇਸ ਗੱਲ ਨਾਲ ਕਰੂੰਗਾ ਵੀ ਪੰਜਾਬੀ ਨੂੰ ਪਹਿਲਾਂ ਤਾਂ ਪੜ੍ਹੋ ਚੰਗੀ ਤਰ੍ਹਾਂ, ਪੰਜਾਬੀ ਪੜ੍ਹਨੀ ਚਾਹੀਦੀ ਹੈ, ਗੁਰਮੁਖੀ ਨਾਲ ਜੁੜੋ ਤੁਸੀਂ।
ਹੂੰ
ਜੇ ਤੁਸੀਂ ਪੰਜਾਬ ਦੇ ਵਿੱਚ ਜੰਮੇ ਹੋ, ਮੈਂ ਕਹਿੰਦਾ ਵੀ ਜਿਹੜਾ ਪੰਜਾਬੀ ਹੈ, ਜਿਹਨੂੰ ਪੰਜਾਬੀ ਦੀ ਲਗਾ ਮਾਤਰਾ ਨਹੀਂ ਪਤਾ, ਮੈਂ ਉਹਨੂੰ ਪੰਜਾਬੀ ਨਹੀਂ ਮੰਨਦਾ।
ਜੀ ਬਿਲਕੁਲ।
ਤੁਹਾਨੂੰ ਉਹਦੇ ਪਹਿਰਾਵੇ ਬਾਰੇ ਨਹੀਂ ਸਮਝ ਹੈਗੀ, ਤੁਹਾਨੂੰ ਐਦਾਂ ਨਹੀਂ ਪਤਾ ਵੀ ਅਸੀਂ ਜੰਮੇ ਕਿਹਦੇ ਆ, ਕਿਹਦੇ ਜਾਂ। ਤੁਸੀਂ ਨਲੂਏ ਦੇ ਵਾਰਸਾਂ ਚੋਂ ਆਉਂਦੇ ਹੋ ਤੇ ਅੱਜ ਤੁਸੀਂ ਕਿੱਥੇ ਆ ਕੇ ਖੜ੍ਹ ਗਏ।
ਬਿਲਕੁਲ।
ਤੇ ਮੈਂ ਪਿੱਛੇ ਜੀ ਹੁਣ ਗਾਣਾ ਸੁਣ ਰਿਹਾ ਸੀਗਾ ਆਪਣਾ ਅਰਜਨ ਢਿੱਲੋਂ ਵੀਰੇ ਦਾ, ਬਹੁਤ ਸੋਹਣਾ ਗਾਣਾ ਲਿਖਦਾ ਉਹ, ਕਲਮ ਉਹਨਾਂ ਦੀ ਬਾਕਮਾਲ, ਮੈਨੂੰ ਵਧੀਆ ਲੱਗਦੀ ਉਹਨਾਂ ਦੀ ਕਲਮ।
ਜੀ।
ਡੌਲੇ ਉੱਤੇ ਕੋਹੇ ਨੂਰ ਵਾਲਾ ਗਾਣਾ ਮਹਾਰਾਜਾ ਰਣਜੀਤ ਸਿੰਘ ਜੀ ਤੇ ਉਹਨਾਂ ਨੇ ਗਾਣਾ ਲਿਖਿਆ। ਹਾਂ, ਬਹੁਤ ਪਿਆਰਾ ਗਾਣਾ ਲਿਖਿਆ। ਮੈਨੂੰ ਸੋਚ ਕੇ ਇੱਦਾਂ ਵਧੀਆ ਲੱਗਦਾ ਵੀ ਇੱਦਾਂ ਦੇ ਸਿੰਗਰਾਂ ਨੂੰ ਸੁਣਨਾ ਜ਼ਰੂਰੀ ਹੈ।
ਬਿਲਕੁਲ।
ਅੱਜ ਉਹਨਾਂ ਦੀ ਹੋਂਦ ਆ ਰਣਜੀਤ ਬਾਵਾ ਵੀਰਾ, ਉਹਨਾਂ ਨੇ ਬਹੁਤ ਕਮਾਲ ਦਾ ਹੁਣ ਤੱਕ ਮੈਂ ਕਹਿਣਾ ਗਾਇਆ। ਚਰਨਜੀਤ ਵੀਰ ਨੇ ਬਹੁਤ
ਤਕਰੀਬਨ ਮੇਰਾ ਆਪਣੇ ਇਤਿਹਾਸ ਨਾਲ
ਬਹੁਤ ਬਹੁਤ ਜ਼ਿਆਦਾ ਵਧੀਆ, ਤੇ ਲਿਖਣ ਵਾਲੀ ਜਿਹੜੀਆਂ ਕਲਮਾਂ ਨੇ ਨਾ, ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਹਾਂਜੀ, ਵੀਰੇ ਕਾਫੀ ਨੇ ਲਿਖਣਾ, ਚਰਨ ਲਖਾਰੀ ਵੀਰਾ, ਤੁਸੀਂ ਦੇਖ ਲਓ ਉਹਨਾਂ ਦੀ ਕਲਮ ਬਾ ਕਮਾਲ ਹੈ।
ਐਪਰੀਸ਼ੀਏਟ ਕਰਨਾ ਚਾਹੀਦਾ।
ਤੇ ਇੱਕ ਮੇਰਾ ਵੀਰ ਹੋਰ ਸੀਗਾ, ਉਹਨਾਂ ਦੀ ਵੀ ਕਲਮ ਬਹੁਤ ਵਧੀਆ ਹੈ, ਜਿਹੜੀ ਸਾਨੂੰ ਵਧੀਆ ਲੱਗਦੀ ਹੈ। ਉਹਨਾਂ ਦੇ ਚੰਗੇ ਲੋਕਾਂ ਦੇ ਗਾਣੇ ਸੁਣਨੇ ਚਾਹੀਦੇ ਆ, ਪੁਰਾਣੀਆਂ ਚੀਜ਼ਾਂ ਸੁਣਨੀਆਂ ਚਾਹੀਦੀਆਂ ਜਿਹੜੀਆਂ ਹੁਣ ਤੱਕ ਪਹਿਲਾਂ ਤੁਸੀਂ ਵਿਸਾਰ ਚੁੱਕੇ ਹੋ।
ਜੀ
ਪੰਜਾਬੀ ਠੇਠ ਗੱਲਾਂ ਹੁਣ ਕਿਸੇ ਨੂੰ ਸਿੱਠਣੀਆਂ, ਘੋੜੀਆਂ, ਸੁਹਾਗ, ਟੱਪੇ, ਮਾਹੀਏ ਯਾਦ ਹੀ ਨਹੀਂ।
ਨਹੀਂ ਜੀ,
ਬਾਹਲਾ ਕੁਛ ਵਿਸਰ ਗਿਆ। ਜੇ ਆਪਾਂ ਕਹਿ ਦਈਏ ਚਲੋ ਠੀਕ ਆ ਅਸੀਂ ਮਲਵਈ ਗਿੱਧਾ ਕਰਨ ਆਏ ਹਾਂ, ਮੈਂ ਆਪ ਮੰਨਦਾ ਅਸੀਂ ਮਲਵਈ ਗਿੱਧਾ, ਹੁਣ ਕਾਫੀ ਟੀਮਾਂ ਬਣ ਗਈਆਂ, ਪਰ ਉਹ ਕਰਕੇ ਕੀ ਆਉਂਦੇ, ਸਿਰਫ ਗਾਣੇ ਗਾ ਕੇ ਆਉਂਦੇ। ਮੈਂ ਕਹਿੰਦਾ ਗਾਣੇ ਮਲਵਈ ਗਿੱਧੇ ਦਾ ਦੇਖਣਾ ਨਹੀਂ ਹੈਗਾ, ਰੂਪ ਨਹੀਂ ਹੈ ਮਲਵਈ ਗਿੱਧੇ ਦਾ, ਗਾਣੇ ਨਹੀਂ, ਇਹ ਸਿੱਠਣੀਆਂ, ਘੋੜੀਆਂ, ਸੁਹਾਗ।
ਉਹਦਾ ਰੂਪ ਨਹੀਂ ਹੈ,
ਹੁਣ ਮੈਂ ਸਟਾਰਟ ਕਰੂੰਗਾ, ਤੁਸੀਂ ਮੇਰੀ ਸਟਾਰਟਿੰਗ ਦੇਖ ਲਿਓ, ਮੈਂ ਸਿਹਰਾਬੰਦੀ ਤੋਂ ਸਟਾਰਟ ਕਰੂੰਗਾ। ਅਤੇ ਸਾਡਾ ਜਿਹੜਾ ਗਾਉਣ ਦਾ ਸਟਾਈਲ ਆ ਉਹ ਵੱਖਰਾ। ਹੁਣ ਪਹਿਲਾਂ ਕੀ ਹੁੰਦਾ ਸੀਗਾ, ਦੋਹੇ ਲੱਗਦੇ ਹੁੰਦੇ ਸੀ, ਅੱਜ ਲਾਉਣੇ ਨਹੀਂ ਆਉਂਦੇ ਕਿਸੇ ਨੂੰ। ਸਾਨੂੰ ਲੋਕ ਨਾ ਕਈ ਵਾਰ ਕਹਿ ਦਿੰਦੇ ਆ, ਵੀਰੇ ਯਾਰ ਤੁਸੀਂ ਪੈਸੇ ਵੱਧ ਲੈ। ਮੈਂ ਕਿਹਾ ਵੀਰੇ ਜਮਾਂ ਫ੍ਰੀ ਆਊਂਗਾ, ਮੈਨੂੰ ਕੋਈ ਦੁੱਖ ਨਹੀਂ, ਮੇਰੀ ਪੇਮੈਂਟ ਕੋਈ ਨਹੀਂ, ਤੁਸੀਂ ਆਉਣ ਜਾਣ ਦਾ ਖਰਚਾ, ਮੈਂ ਜਮਾਂ ਫ੍ਰੀ, ਤੁਸੀਂ ਟੀਮ ਲਿਆਓ, ਪਰ ਜਿਹੜਾ ਕੰਮ ਹੁੰਦਾ ਕੰਮ ਉਹ ਸੁਣੋ।
ਬਿਲਕੁਲ।
ਤੁਸੀਂ ਮੈਂ ਕਹਿਣਾ ਮੇਰੇ ਕੰਮ ਦੀ ਰਿਸਪੈਕਟ ਕਰੋ, ਡਿਮਾਂਡ ਨਾ ਰੱਖੋ।
ਡਿਮਾਂਡ ਨਾ ਰੱਖੋ ਤੁਸੀਂ।
ਮੈਂ ਸਿਰਫ ਇੱਕੋ ਹੀ ਗੱਲ ਕਹਿਣਾ ਹੁੰਦਾ, ਜੇ ਤੁਹਾਨੂੰ ਵਧੀਆ ਨਾ ਲੱਗੇ ਨਾ ਤਾਂ ਪਲੀਜ਼ ਮੈਨੂੰ ਰੁਪਈਏ ਨਾ ਦਿਓ।
ਹੂੰ
ਮੇਰੀ ਰਿਕਾਰਡਿੰਗ ਕਰ ਲਓ, ਤੁਸੀਂ ਫੋਨ ਮੈਨੂੰ ਲਾਇਆ, ਮੇਰੀ ਰਿਕਾਰਡਿੰਗ ਕਰ ਲਓ, ਤੁਸੀਂ ਮੈਨੂੰ ਰੁਪਈਏ ਨਾ ਦਿਓ ਜੇ ਨਾ ਵਧੀਆ ਲੱਗਿਆ।
ਜੀ।
ਹਾਂ, ਤੁਹਾਡੇ ਦਿਲ ਤੋਂ ਆਪਦੇ ਕਹੋ, ਜੇ ਤੁਹਾਡਾ ਇੰਜੋਏ ਹੋਇਆ ਫਿਰ ਮੈਨੂੰ ਰੁਪਈਏ ਦਿਓ, ਫਿਰ ਮੈਂ ਆਪ ਹੱਕ ਦੇ ਲੈ ਕੇ ਜਾਊਂਗਾ।
ਬਿਲਕੁਲ। ਸੈਂਡੀ ਬਾਈ, ਅ, ਅਖੀਰ ਦੇ ਵਿੱਚ ਤੁਹਾਡਾ ਲਿਖਿਆ ਹੋਇਆ ਗੀਤ ਕੋਈ ਦੋ ਬੋਲ।
ਹਾਂਜੀ ਅੱਛਾ। ਤੇ ਇੱਕ ਨਾ ਮੇਰਾ ਸ਼ੇਰ ਲਿਖਿਆ ਸਟਾਰਟਿੰਗ ਮੈਂ ਬਹੁਤ ਟਾਈਮ ਪਹਿਲਾਂ ਦਾ, ਮੈਂ ਛੇਵੀਂ ਕਲਾਸ 'ਚ ਲਿਖਿਆ ਸੀਗਾ। ਤੇ ਔਰਤ ਦਾ ਸਤਿਕਾਰ ਜ਼ਰੂਰੀ, ਜ਼ਿੰਦਗੀ ਇਸ ਤੋਂ ਬਿਨਾਂ ਅਧੂਰੀ।
ਜੀ।
ਔਰਤ ਦਾ ਸਤਿਕਾਰ ਜ਼ਰੂਰੀ, ਜ਼ਿੰਦਗੀ ਇਸ ਤੋਂ ਬਿਨਾਂ ਅਧੂਰੀ। ਕਦੋਂ ਤੱਕ ਅੱਤਿਆਚਾਰ ਕਰੋਗੇ, ਔਰਤ ਨੂੰ ਲਾਚਾਰ ਕਰੋਗੇ? ਕਦੋਂ ਤੱਕ ਅੱਤਿਆਚਾਰ ਕਰੋਗੇ, ਔਰਤ ਨੂੰ ਲਾਚਾਰ ਕਰੋਗੇ? ਸਮਾਜ ਦੇ ਅੱਤਿਆਚਾਰ ਵੇਖ ਕੇ ਵਿੱਚੋਂ ਵਿੱਚ ਹੈ ਝੁਰਦੀ ਜਾਂਦੀ। ਨਾ ਸੋਚਣ ਲਈ ਕਰੋ ਮਜਬੂਰ, ਬੇਟੀ ਹੈ ਤਾਂ ਕੱਲ੍ਹ ਹੋਵੇਗਾ, ਬੇਟੀ ਹੈ ਤਾਂ ਕੱਲ੍ਹ ਹੋਵੇਗਾ। ਕਰੋ ਨਾ ਇਸ ਦੀ ਨਾ ਮਨਜ਼ੂਰੀ, ਔਰਤ ਦਾ ਸਤਿਕਾਰ ਜ਼ਰੂਰੀ, ਜ਼ਿੰਦਗੀ ਇਸ ਤੋਂ ਬਿਨਾਂ ਅਧੂਰੀ।
ਵਾਹ ਜੀ।
ਔਰਤ ਦਾ ਸਤਿਕਾਰ ਜ਼ਰੂਰੀ, ਜ਼ਿੰਦਗੀ ਇਸ ਤੋਂ ਬਿਨਾਂ ਅਧੂਰੀ। ਤੇ ਮੈਂ ਮਾਂ ਤੇ ਗਾਣਾ ਲਿਖਿਆ ਸੀ, ਤੇ ਉਹ ਮੇਰਾ ਵੀਰ ਆ ਰਿਹਾ, ਨੀਸ਼ਾ ਬਾਨੋ ਦੇ ਹਸਬੈਂਡ ਨੇ ਜਿਹੜੇ ਉਹਦੇ ਘਰ ਵਾਲੇ, ਉਹ ਗਾ ਰਹੇ ਨੇ ਉਹ ਗਾਣਾ, ਉਹਨਾਂ ਨੇ ਰਿਕਾਰਡ ਕਰਾਇਆ ਤੇ ਉਹ ਗਾਉਣਗੇ।
ਜੰਨਤ ਤਾਂ ਮਿਲ ਜਾਣੀ ਮਰ ਕੇ ਮਾਂ ਤੇਰੇ ਪੈਰਾਂ ਵਰਗੀ ਨਹੀਂ, ਤੂੰ ਝਿੜਕਿਆ ਬਹੁਤ ਮੈਨੂੰ ਪਰ ਕੀਤੀ ਗੈਰਾਂ ਵਰਗੀ ਨਹੀਂ। ਜੰਨਤ ਤਾਂ ਮਿਲ ਜਾਣੀ ਮਰ ਕੇ ਮਾਂ ਤੇਰੇ ਪੈਰਾਂ ਵਰਗੀ ਨਹੀਂ, ਤੂੰ ਝਿੜਕਿਆ ਬਹੁਤ ਮੈਨੂੰ ਪਰ ਕੀਤੀ ਗੈਰਾਂ ਵਰਗੀ ਨਹੀਂ। ਬਹੁਤ ਗਲਤੀਆਂ ਕੀਤੀਆਂ ਪਰ ਸਮਝਾਇਆ ਤੂੰ ਮੈਨੂੰ, ਜਦ ਵੀ ਰੁੱਸਿਆ ਨਾਲ ਤੇਰੇ ਗਲ ਲਾਇਆ ਤੂੰ ਮੈਨੂੰ। ਹੌਸਲਾ ਹੁਣ ਵੀ ਬੜਾ ਮਿਲਦਾ, ਗੱਲ ਤੇਰੇ ਜੇਰੇ ਵਰਗੀ ਨਹੀਂ, ਤੂੰ ਝਿੜਕਿਆ ਬਹੁਤ ਮੈਨੂੰ ਪਰ ਕੀਤੀ ਗੈਰਾਂ ਵਰਗੀ ਨਹੀਂ। ਜੰਨਤ ਤਾਂ ਮਿਲ ਜਾਣੀ ਮਰ ਕੇ ਮਾਂ ਤੇਰੇ ਪੈਰਾਂ ਵਰਗੀ ਨਹੀਂ।
ਵਾਹ ਜੀ।
ਇਹ ਲਿਖਿਆ ਸੀਗਾ ਜੀ।
ਸਮੀਰ ਮਾਹੀ ਦੀ ਆਵਾਜ਼ ਦੇ ਵਿੱਚ ਮੇਰਾ ਖਿਆਲ ਇਹ ਸਾਨੂੰ ਦੋਸਤੋ ਗੀਤ ਹੈ।
ਹਾਂਜੀ, ਇਹ ਹਾਂਜੀ, ਤੇ
ਨਿਸ਼ਾ ਬਾਨੋ ਜੀ ਦੇ ਹਸਬੈਂਡ ਨੇ ਸਮੀਰ ਮਾਹੀ, ਉਹਨਾਂ ਦੀ ਆਵਾਜ਼ ਦੇ ਵਿੱਚ ਇਹ ਜਿਹੜੇ ਸੈਂਡੀ ਵੀਰ ਦੀ ਕਲਮ ਹੈ, ਇਹ ਆਵਾਜ਼ ਤੁਹਾਨੂੰ ਸੁਣਨ ਨੂੰ ਮਿਲੇਗੀ।
ਹੂੰ
ਬਹੁਤ ਸੋਹਣੀ ਕਲਮ ਹੈ ਵੀਰ ਦੀ, ਬਹੁਤ ਸੋਹਣੀ ਸੋਚ ਹੈ ਔਰ ਬਹੁਤ ਹੀ ਵਧੀਆ ਇਨਸਾਨ ਹੈ। ਸੋ ਪ੍ਰਮਾਤਮਾ ਕਰੇ ਇਹ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋਣ ਔਰ ਪੰਜਾਬੀ ਪੰਜਾਬੀਅਤ ਲਈ ਹਮੇਸ਼ਾ ਜਿਹੜਾ ਇਹਨਾਂ ਨੇ ਸੰਕਲਪ ਲਿਆ ਉਹ ਉਹਦੇ ਵਿੱਚ ਕਾਮਯਾਬ ਹੋਣ।
ਹੂੰ, ਇਹ ਸਦਾ ਹੀ ਕਰਦੇ ਰਹੇ ਕੋਸ਼ਿਸ਼, ਹੌਲੀ ਹੌਲੀ ਹੋਰ ਕੋਸ਼ਿਸ਼ ਕਰ ਰਹੇ ਕੋਈ ਬਿਹਤਰ ਕਰਨ ਦੀ, ਵੀ ਵਧੀਆ ਪੰਜਾਬੀ ਨੂੰ ਹੋਰ ਅੱਗੇ ਤੱਕ ਲੈ ਕੇ ਜਾਈਏ।
ਜੀ ਜੀ
ਮੇਰੀ ਇਹੀ ਕੋਸ਼ਿਸ਼ ਹਮੇਸ਼ਾ ਹੀ ਰਹਿੰਦੀ ਆ। ਪਿੱਛੇ ਜੇ ਕਾਂਡ ਹੋਇਆ ਸੀਗਾ ਬੇਟੀ ਨਾਲ, ਅਸਤੀਫਾ ਕਾਂਡ ਮੰਦਰ ਦੇ ਵਿੱਚ ਹੋਇਆ ਸੀਗਾ, ਮੈਂ ਉਹ 'ਤੇ ਵੀ ਇੱਕ ਕਲਮ ਚੋਂ ਮੇਰੀ ਚੋਂ ਇੱਕ ਉੱਪਰਿਆ ਸੀਗਾ, ਰੋਣਾ ਆਇਆ ਸੀ ਸੁਣ ਕੇ, ਅਤੇ ਉਹ 'ਤੇ ਵੀ ਗਾਣਾ ਲਿਖਿਆ ਸੀਗਾ।
ਜੀ ਜੀ
ਉਹਦੀਆਂ ਵੀ ਦੋ ਕੁ ਲਾਈਨਾਂ ਮੈਂ ਤੁਹਾਨੂੰ ਜ਼ਰੂਰ ਸਾਂਝੀਆਂ ਕਰੂੰਗਾ।
ਜੀ।
ਰੱਬਾ ਮੈਂ ਤੈਥੋਂ ਇੱਕ ਗੱਲ ਪੁੱਛਣੀ, ਦੱਸ ਦੇ ਜਵਾਬ ਮੈਨੂੰ ਇਸ ਗੱਲ ਦਾ। ਰੱਬਾ ਮੈਂ ਤੈਥੋਂ ਇੱਕ ਗੱਲ ਪੁੱਛਣੀ, ਦੱਸ ਦੇ ਜਵਾਬ ਮੈਨੂੰ ਇਸ ਗੱਲ ਦਾ। ਧੀਆਂ ਸਭ ਦਾ ਭਲਾ ਨੇ ਦਿਲੋਂ ਚਾਹੁੰਦੀਆਂ ਹੋਏ, ਸਭ ਦਾ ਭਲਾ ਨੇ ਦਿਲੋਂ ਚਾਹੁੰਦੀਆਂ, ਪਰ ਫੇਰ ਵੀ ਕਿਉਂ ਇਹਨਾਂ ਤੇ ਜ਼ੁਲਮ ਚੱਲਦਾ ਹੈ। ਰੱਬਾ ਮੈਂ ਤੈਥੋਂ ਇੱਕ ਗੱਲ ਪੁੱਛਣੀ, ਦੱਸ ਦੇ ਜਵਾਬ ਮੈਨੂੰ ਇਸ ਗੱਲ ਦਾ। ਕੁੱਖ ਵਿੱਚ ਵੀ ਹਾਏ ਲੋਰੀ ਮਿਹਣਿਆਂ ਦੀ ਲੈਂਦੀਆਂ, ਹੁੰਦਾ ਏ ਜਨਮ ਚਾਰ ਦੀਵਾਰੀ ਵਿੱਚ ਰਹਿੰਦੀਆਂ। ਆਪਣੇ ਚਾਵਾਂ ਨੂੰ ਭੱਠੀ ਵਿੱਚ ਦੇਣ ਰੋੜੇ, ਆਪਣੇ ਚਾਵਾਂ ਨੂੰ ਭੱਠੀ ਵਿੱਚ ਦੇਣ ਰੋੜੇ, ਰੱਖਣ ਖਿਆਲ ਬਾਬੁਲੇ ਦੀ ਪੱਗ ਦਾ। ਰੱਬਾ ਮੈਂ ਤੈਥੋਂ ਇੱਕ ਗੱਲ ਪੁੱਛਣੀ, ਦੱਸ ਦੇ ਜਵਾਬ ਮੈਨੂੰ ਇਸ ਗੱਲ ਦਾ। ਧੀਆਂ ਸਭ ਦਾ ਭਲਾ ਨੇ ਦਿਲੋਂ ਚਾਹੁੰਦੀਆਂ ਹੋਏ, ਸਭ ਦਾ ਭਲਾ ਨੇ ਦਿਲੋਂ ਚਾਹੁੰਦੀਆਂ, ਪਰ ਫੇਰ ਵੀ ਕਿਉਂ ਇਹਨਾਂ ਤੇ ਜ਼ੁਲਮ ਚੱਲਦਾ ਹੋਏ। ਰੱਬਾ ਮੈਂ ਤੈਥੋਂ ਇੱਕ ਗੱਲ ਪੁੱਛਣੀ, ਦੱਸ ਦੇ ਜਵਾਬ ਮੈਨੂੰ ਇਸ ਗੱਲ ਦਾ। ਬਲਵਿੰਦਰ ਰਾਏ ਧੀਆਂ ਵਾਲੇ ਦੁੱਖ ਵੀ ਅਵੱਲੇ ਨੇ, ਕਿੰਨੀਆਂ ਨੇ ਪਿੰਡੇ ਤੇ ਜ਼ੁਲਮ ਲੱਖਾਂ ਝੱਲੇ ਨੇ। ਮਾਨਸਾ ਵਾਲੇ ਨੇ ਮੁੱਲ ਰੱਖੜੀ ਦਾ ਦੇਣਾ ਹੋਏ, ਮਾਨਸਾ ਵਾਲੇ ਨੇ ਮੁੱਲ ਰੱਖੜੀ ਦਾ ਦੇਣਾ, ਜਿੰਨਾ ਚਿਰ ਕਮਲੇ ਦਾ ਸਾਹ ਚੱਲਦਾ। ਰੱਬਾ ਮੈਂ ਤੈਥੋਂ ਇੱਕ ਗੱਲ ਪੁੱਛਣੀ, ਦੱਸ ਦੇ ਜਵਾਬ ਮੈਨੂੰ ਇਸ ਗੱਲ ਦਾ।
ਸੋ ਬਹੁਤ ਬਹੁਤ ਧੰਨਵਾਦ ਵੀਰ ਦਾ ਬਲਵਿੰਦਰ ਸੈਂਡੀ ਮਾਨਸਾ, ਔਰ ਜਿਨ੍ਹਾਂ ਦੀ ਕਲਮ, ਜਿਨ੍ਹਾਂ ਦੀ ਆਵਾਜ਼ ਬਾ ਕਮਾਲ ਹੈ ਬਾਈ, ਬਹੁਤ ਬਹੁਤ ਧੰਨਵਾਦ।